ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ channel Baba Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਆ, ਜੀ ਆਇਆਂ ਨੂੰ ਆ। ਦੋਸਤੋ, ਅੱਜ ਫੇਰ ਇੱਕ ਛੋਟੇ ਜਿਹੇ ਭਾਅ ਦੀ ਜਮਾਂ ਛੋਟੀ ਜਿਹੀ ਵਛੇਰੀ ਤੇ ਭਾਅ ਵੀ ਜਮਾਂ ਨਿੱਕਾ ਜਿਹਾ ਹੀ ਆ। ਮਾਰਵਾੜੀ ਵਛੇਰੀ ਆ, ਪਰ ਰੇਟ ਇਹਦਾ ਚੰਬੇ ਵਛੇਰਿਆਂ ਵਾਲਾ ਜੀ। ਇੱਕ ਮੈਂ ਪਰਸੋਂ ਉੱਥੇ ਵਛੇਰੀ ਪਾਈ ਸੀ, ਉਹਦੇ ਨਾਲ ਵੀ ਸਸਤੀ ਆ ਜਮਾਂ ਹੀ। ਆਹ ਰੇਟ 'ਚ ਬਈ ਗਾਰੰਟੀ ਦਿੰਦਾ, ਨਾ ਹੀ ਤੁਹਾਨੂੰ ਮਿਲੇ ਮੰਡੀ ਤੇ ਇੰਨੇ ਰੇਟ ਇੰਨੀ ਸਸਤੀ ਮਾਰਵਾੜੀ ਵਛੇਰੀ, ਤੇ ਨਾ ਤੁਹਾਨੂੰ ਪਿੰਡਾਂ 'ਚ ਮਿਲੇ, ਗਾਰੰਟੀ ਦੇ ਦਿੰਦੇ ਆਪਾਂ। ਤੇ ਰੇਟ ਦਾ ਆਈਡੀਆ ਵੀ ਆਈਡੀਆ ਨਹੀਂ, ਆਪਾਂ ਰੇਟ ਹੀ ਦੱਸ ਦੇਣਾ ਯਾਰ ਵੀਡੀਓ 'ਚ, ਲਾਸਟ ਤੇ ਦੱਸਾਂਗੇ। ਸਾਰੀ ਵੀਡੀਓ ਤੁਸੀਂ ਪੂਰੀ ਦੇਖ ਲਿਓ। ਬੱਚੀ ਬਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ, ਹੱਥਾਂ ਪੈਰਾਂ ਦੀ ਸਾਫ, ਕੋਈ ਫਾਲਟ ਨਹੀਂ ਬੱਚੀ 'ਚ, ਜਮਾਂ ਛੋਟੀ ਬੱਚੀ ਛੋਟੇ ਭਾਅ 'ਚ ਲਿਆ। ਬਾਕੀ ਸਾਰੀ ਵੀਡੀਓ ਦੇਖ ਲਿਓ, ਸਾਰੀ ਡਿਟੇਲ ਦਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆ ਉਹਨਾਂ ਨੂੰ ਬੇਨਤੀ ਹੈ ਵੀ ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਚੈ- ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ, ਤਾਂ ਜੋ ਤੁਹਾਡੇ ਲਈ ਇਸ ਤਰ੍ਹਾਂ ਦੀ ਹੋਰ ਵੀਡੀਓ ਬਣਾਉਣ ਦਾ ਸਾਨੂੰ ਹੌਸਲਾ ਬਣਦਾ ਰਹੇ। ਤੇ ਨਾ ਕਮੈਂਟਾਂ ਜ਼ਰੂਰ ਦੱਸਿਓ ਵੀ ਤੁਹਾਨੂੰ ਬੱਚੀ ਕਿਵੇਂ ਦੀ ਲੱਗੀ, ਤੇ ਇਸ ਤਰ੍ਹਾਂ ਦੇ ਫਿਰ ਆਪਾਂ ਹੋਰ ਬੱਚਿਆਂ ਦੀ ਵੀਡੀਓ ਵੀ ਤੁਹਾਡੇ ਲਈ ਸਾਂਝੀ ਕਰਾਂਗੇ। ਤੇ ਆਜੋ ਵੱਧਦੇ ਹਾਂ ਇਹਦੀ ਬੱਚੀ ਦੀ ਡਿਟੇਲ ਵੱਲ। ਦੋਸਤੋ, ਮਾਰਵਾੜੀ ਵਛੇਰੀ ਆ, ਸਾਹ ਕਾਲੀ ਵਛੇਰੀ ਆ, ਮੱਥੇ ਫੁੱਲ ਆ, ਰੰਗ ਰੁੰਗ ਬਹੁਤ ਪੱਕਾ ਕਾਲਾ ਰੰਗ, ਦੁੱਧ ਨੂੰ ਹੀ ਲਾਉਂਦੀ, ਚਾਰ ਮਹੀਨੇ ਉਮਰ ਹੋਈ ਆ, ਮਾਂ ਨਾਲੋਂ ਟੁੱਟ ਕੇ ਆਈ ਆ। ਜਿਹੜੇ ਮਜ਼ਬੂਤੀ ਬਹੁਤ ਆ ਹੱਡ ਪੈਰ ਦੀ, ਪੁੱਠਾ ਪਾਠਾ ਤੁਸੀਂ ਦੇਖੋ ਨਾ, ਹੱਡ ਪੈਰ ਪੈਰ ਪੂਰ ਦੇਖੋ, ਬਹੁਤ ਮਜ਼ਬੂਤੀ ਵਾਲੀ ਬੱਚੀ ਆ। ਹਜੇ ਬੱਚੀ ਦੀ ਉਮਰ ਚਾਰ ਕੁ ਮਹੀਨੇ, ਪੂਰੀ ਨੈੱਟ ਚਾਰ ਮਹੀਨੇ ਹੋਈ ਆ, ਹਜੇ ਤਾਂ ਦੁੱਧ ਲੂਈ ਵੀ ਨਹੀਂ ਲਾਈ ਬੱਚੀ ਨੇ, ਤੁਸੀਂ ਆਪ ਹੀ ਦੇਖ ਸਕਦੇ ਆ। ਤੇ ਬੱਚੀ ਸੰਭਾਲ ਕੇ ਵਧੀਆ ਮੰਨਣ ਵਾਲੀ ਆ। ਸੋ ਜਿਹਨੇ ਵੇਚਣ ਵਾਸਤੇ ਵੀ ਲੈਣੀ ਆ ਤਾਂ ਆਹ ਰੇਟ ਵਿੱਚ ਬਾਈ ਨਾ ਹੀ ਵਛੇਰੀ ਮਿਲਣੀ, ਤੇ ਜਿਹਨੇ ਘਰੇ ਪਹਿਲੀ ਵਾਰ ਰੱਖਣੀ ਆ ਜਾਂ ਸ਼ੌਂਕ ਪੂਰਾ ਕਰਨਾ ਨਾ, ਕਈ ਵਾਰ ਹੁੰਦਾ ਮੈਨੂੰ ਆਮ ਹੀ ਤੌਰ ਤੇ ਰੋਜ਼ ਵਾਂਗੂ ਹੀ ਜੇ ਦੋ ਤਿੰਨ ਸੌ ਫੋਨ ਹੁੰਦਾ, ਉਹ ਚੋਂ ਸੌ ਡੇਢ ਸੌ ਫੋਨ ਤਾਂ ਇਹ ਜਿਹਾ ਹੁੰਦਾ ਬਾਈ ਆਪਾਂ ਪਹਿਲੀ ਵਾਰ ਕੰਮ ਸ਼ੁਰੂ ਕਰਨਾ, ਥੋੜ੍ਹੇ ਪੈਸਿਆਂ ਵਾਲੀ, ਜਮਾਂ ਥੋੜ੍ਹੇ ਪੈਸਿਆਂ ਵਾਲੀ ਵਛੇਰੀ ਲੈਣੀ ਆ। ਤਾਂ ਦੋਸਤੋ, ਅੱਜ ਤੁਹਾਡੀ ਉਹ ਫਰਮਾਇਸ਼ ਪੂਰੀ ਹੋ ਗਈ, ਜਮਾਂ ਥੋੜ੍ਹੇ ਪੈਸਿਆਂ ਲਈ ਵਛੇਰੀ ਲਿਆਤੀ। ਹੁਣ ਆਹ ਤੁਹਾਡੀ ਹਿੰਮਤ ਆ, ਫੋਨ ਲਾ ਕੇ ਫਾਰਮ ਤੇ ਆ ਕੇ ਪਹਿਲਾਂ ਹੈ ਨਾ ਆ ਸਕਦੇ ਆ, ਜਾਂ ਫੋਨ ਲਾ ਕੇ ਇਹਦਾ ਰੇਟ ਪੁੱਛ ਸਕਦੇ ਆ। ਰੇਟ ਤਾਂ ਆਪਾਂ ਦੱਸ ਦੇਣਾ, ਜਿਹੜੀ ਹੋਰ ਮਾੜੀ ਮੋਟੀ ਡਿਟੇਲ ਰਹਿੰਦੀ ਹੋਈ ਉਹ ਪੁੱਛ ਲਿਓ, ਤੇ ਫੇਰ ਨਾ ਲਾਂਭਾ ਦਿਓ ਬਾਈ ਸਾਡੇ ਆਉਣ ਤੋਂ ਪਹਿਲਾਂ ਸੇਲ ਹੋ ਗਈ, ਕਿਉਂ ਇੰਨੇ ਰੇਟ ਵਿੱਚ ਬਾਈ ਬੱਚੀ ਨਾ ਹੀ ਮਿਲਣੀ ਹੈ ਤੇ ਨਾ ਹੀ ਆਪਾਂ ਨੂੰ ਵੀ ਮਸਾਂ ਮਿਲੀ ਆ। ਜਿੰਨੇ ਆਪਾਂ ਰੇਟ ਕਰੀ ਜਾਂਦੇ ਇਹਦੇ ਨਾਲ ਡਬਲ ਆਪਾਂ ਨੂੰ ਬੰਦੇ ਨੇ ਰੇਟ ਕੀਤਾ ਸੀ, ਤੇ ਆਪਣੀ ਆਦਤ ਆਪਾਂ ਥੋੜ੍ਹੇ ਰੇਟ 'ਚ ਲਿਆਂਦੇ ਆ, ਥੋੜ੍ਹੇ 'ਚ ਹੀ ਦੇ ਦੇਣੇ ਆ। ਤੇ ਬੱਚੀ ਕੋਈ ਫਾਲਟ ਨਹੀਂ, ਮੈਂ ਇੱਕ ਵਾਰ ਫੇਰ ਦੱਸਦਾ, ਬਾਲ ਭੌਰੀਆਂ ਦੀ ਸਾਫ਼ ਆ, ਮੱਥੇ ਫੁੱਲ ਆ ਬੱਚੀ, ਤੇ ਦੂਜੀ ਸਾਰੀ ਕਾਲੀ, ਪੈਰਾਂ ਪੂਰਾਂ ਦੀ ਸਾਫ਼ ਆ, ਮਜ਼ਬੂਤੀ ਵਾਲੇ ਪੱਖੋਂ ਸਹੀ ਆ, ਤੇ ਕੰਨ ਕੁੰਨ ਕੁੰਡੀ ਵਾਲਾ ਜੀ, ਤੇ ਚਾਰ ਮਹੀਨੇ ਉਮਰ ਆ, ਹਜੇ ਤਾਂ ਦੁੱਧ ਲੂਈ ਵੀ ਨਹੀਂ ਲਾਈ। ਸੋ ਜੇ ਕਿਸੇ ਭਰਾ ਨੇ ਆਪਦੇ ਬੱਚੇ ਦਾ ਸ਼ੌਂਕ ਪੂਰਾ ਕਰਨਾ ਜਾਂ ਆਪ ਆਪਦਾ ਸ਼ੌਂਕ ਆ, ਥੋੜ੍ਹੇ ਰੇਟ ਵਾਲਾ ਜਾਨਵਰ ਭਾਲਦਾ ਸੀ, ਵਛੇਰੀ ਆ ਦੋਸਤੋ, ਵਛੇਰਿਆਂ ਦੇ ਮੁੱਲ ਦੀ, ਚੰਬਾ ਵਛੇਰਾ ਵੀ ਇੰਨੇ ਦਾ ਵਿਕੀ ਜਾਂਦਾ ਜਿੰਨਾ ਆਪਾਂ ਮੁੱਲ ਕਰਦੇ ਹਾਂ। ਤੁਸੀਂ ਆਮ ਹੀ ਪੁੱਛ ਲਓ, ਚੰਬੇ ਵਛੇਰਿਆਂ ਦਾ ਵੀ ਰੇਟ ਪੁੱਛ ਸਕਦੇ ਆ। ਵਛੇਰੀ ਲੈਣ ਤੋਂ ਪਹਿਲਾਂ ਤੋਂ ਇੰਨੀ ਵੀ ਆਪਣੀ ਤਾਂ ਆਫਰ ਆ, ਜਿੱਥੋਂ ਮਰਜ਼ੀ ਇੰਨੇ ਰੇਟ ਦੀ ਮਾਰਵਾੜੀ ਵਛੇਰੀ ਜੇ ਮਿਲਦੀ ਹੈ ਤਾਂ ਬੰਦਾ ਖਰੀਦ ਲਵੇ।
ਕਿਉਂਕਿ ਆਪਾਂ ਨੂੰ ਪਤਾ ਰੋਜ਼ ਆਪਾਂ ਵੀ ਜਾਨਵਰ ਲਿਆਉਂਦੇ ਆ। ਆਹ ਰੇਟ ਵਿੱਚ ਬਾਈ ਕੋਈ ਲੋਕ ਚਾਰ ਚਾਰ ਪੰਜ ਪੰਜ ਲੱਖ ਰੁਪਏ ਐਡੀਆਂ ਵਛੇਰੀਆਂ ਦੇ ਮੁੱਲ ਕਰ ਜਾਂਦੇ ਆ, ਤੇ ਆਪਾਂ ਨੂੰ ਭਾਅ ਨਾਲ ਮਿਲੀ ਤਾਂ ਭਾਅ ਨਾਲ ਹੀ ਦੇ ਦੇਣੀ। ਤੇ ਪਹਿਲਾਂ ਕਰ ਲਿਓ ਨੰਬਰ ਨੋਟ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਤੇ ਇਹਦਾ ਬੱਚੀ ਦਾ ਰੇਟ ਆ ਪੰਜਾਹ ਹਜ਼ਾਰ। ਹਾਂਜੀ, ਸਿਰਫ ਪੰਜਾਹ ਹਜ਼ਾਰ ਰੁਪਈਆ ਬੱਚੀ ਦਾ ਰੇਟ ਆ। ਸੋ ਜੇ ਕਿਸੇ ਦੇ ਰੇਟ 'ਚ ਆ ਬਹਿੰਦੀ ਹੋਈ ਤਾਂ ਫੋਨ ਲਾ ਲਿਓ, ਨੰਬਰ ਆ ਚੱਲ ਪਏ ਉੱਪਰ ਦੋਸਤੋ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ। ਤੇ ਮਿਲਦੇ ਨਵੇਂ।